ਬੰਦੇ ਦਾ ਹੋ ਜਾਂਦਾ ਵਿਆਹ। ਵਿਆਹ ਤੋਂ ਬਾਅਦ ਉਹ ਸੋਚਦਾ ਵੀ ਚਲੋ ਮੈਂ ਆਪਣੀ ਫੈਮਿਲੀ ਨੂੰ ਹਰ ਤਰ੍ਹਾਂ ਸੁਖੀ ਰੱਖਣਾ, ਹੈ ਨਾ। ਤਾਂ ਉਹ ਮੰਨ ਲਓ ਵੀ ਹਰੇਕ ਚੀਜ਼ ਜਨਾਨੀ ਦੀ ਮਰਜ਼ੀ ਦੀ ਕਰਦਾ, ਪਰ ਜਨਾਨੀ ਮੂੰਹ ਬਣਾ ਲੈਂਦੀ ਆ, ਮੂਡ ਆਫ। ਅਤੇ ਬਾਹਰੋਂ ਖਾਣ ਨੂੰ ਖਾਣਾ ਲਿਆਉਂਦਾ ਵੀ ਅੱਜ ਚਲੋ ਸਹੀ ਮੂਡ ਹੋਊ, ਉਹ ਫੇਰ ਮੂਡ ਆਫ। ਤਾਂ ਕੱਪੜਾ ਲੀੜਾ ਲਿਆਉਂਦਾ, ਫੇਰ ਵੀ ਮੂਡ ਆਫ। ਤਾਂ ਰਾਤ ਨੂੰ ਜਦੋਂ ਮੰਨ ਲਓ ਵੀ ਕੰਮ ਕਾਰ ਤੋਂ ਘਰੇ ਆਉਂਦਾ ਤਾਂ ਉਹਦੇ ਮੂੰਹ 'ਤੇ 12 ਵੱਜੇ ਦੇ ਵੱਜੇ ਜਨਾਨੀ ਦੇ। ਤਾਂ ਉਹ ਬੰਦਾ ਹੁੰਦਾ ਜਿਹੜਾ ਹਾਰ ਕੇ ਅੱਕ ਕੇ ਮੰਨ ਲਓ ਘਰ 'ਚ ਪਤਾ ਲੱਗੇ ਜਾਂਦਾ, ਤਾਂ ਘਰ 'ਚ ਕੁੜ ਕੁੜ ਸੁਣਨ ਲੱਗ ਗਈ ਘਰਦਿਆਂ ਨੂੰ ਵੀ ਇਹ ਤਾਂ ਰੋਜ਼ ਦਾ ਹੀ ਇਹਨਾਂ ਦਾ ਇਹੀ ਕੰਮ ਆ। ਤਾਂ ਘਰਦਿਆਂ ਨੇ ਉਹਨੂੰ ਬਿਠਾਇਆ ਜਨਾਨੀ ਨੂੰ, ਉਹਨੇ ਪਿਓ ਦੀ ਧੀ ਨੇ ਨੀਵੀਂ ਨਹੀਂ ਚੱਕੀ। ਉਹ ਕਹਿੰਦੀ ਮੇਰਾ ਮੂਡ ਆਫ ਆ। ਉਹਨਾਂ ਨੇ ਉਹਦੇ ਘਰਦਿਆਂ ਨੂੰ ਕਿਹਾ ਵੀ ਭਾਈ ਇਹਦਾ ਕੋਈ ਹੱਲ ਕਰੋ। ਹੁਣ ਘਰਦੇ ਕਹਿੰਦੇ ਵੀ ਸਾਡੇ ਕੋਲ ਤਾਂ ਸਹੀ ਤੀ, ਹੁਣ ਤੁਹਾਡੇ ਕੋਲ ਕੀ ਆ, ਅਸੀਂ ਇਹਦੇ ਜ਼ਿੰਮੇਵਾਰ ਨਹੀਂ ਹੈਗੇ, ਤੁਹਾਨੂੰ ਆ ਜੋ ਕੁਛ ਆ ਤੁਸੀਂ ਉਹ ਕਰੋ। ਤਾਂ ਉਹਨੂੰ ਬੰਦੇ ਨੂੰ ਕਹਿੰਦੇ, ਉਹਦੇ ਘਰ ਵਾਲੇ ਨੂੰ ਲੋਕ ਕਹਿੰਦੇ ਵੀ ਤੂੰ ਐਂ ਕਰ, ਦਿਮਾਗ ਦਾ ਡਾਕਟਰ ਹੁੰਦਾ ਜਿਹਨੂੰ ਸਾਈਕੈਟਰਿਸਟ ਕਹਿੰਦੇ ਆ, ਵੀ ਉਹਦੇ ਕੋਲ ਜਾ, ਇਹਨੂੰ ਉਹਦੇ ਕੋਲ ਲੈ ਜਾ। ਤਾਂ ਉਹਨੇ ਉਹਦਾ ਮਾਇੰਡ ਰੀਡ ਕਰਿਆ ਜਨਾਨੀ ਦਾ, ਪੜ੍ਹ ਪੁੜ੍ਹ ਕੇ ਕਹਿੰਦਾ ਵੀ ਇਹਨੂੰ ਇੱਦਾਂ ਕਰੋ, ਤੁਸੀਂ ਹਨੀਮੂਨ 'ਤੇ ਗਏ ਹੋ? ਉਹ ਕਹਿੰਦਾ ਵੀ ਨਹੀਂ। ਕਹਿੰਦਾ ਹਨੀਮੂਨ 'ਤੇ ਲੈ ਕੇ ਜਾਓ ਇਹਨਾਂ ਨੂੰ। ਕਦੇ ਸ਼ੋਪਿੰਗ ਕਰਾਉਣ ਲੈ ਕੇ ਗਏ ਹੋ? ਉਹ ਕਹਿੰਦਾ ਵੀ ਨਹੀਂ, ਮੈਂ ਆਪੇ ਕੱਪੜਾ ਲੀੜਾ ਤਾਂ ਲਿਆ ਦਿੰਦਾ, ਵੀ ਹਾਲੇ ਟਾਈਮ ਕਿੰਨਾ ਕੁ ਹੋਇਆ? ਤਾਂ ਉਹ ਕਹਿੰਦਾ ਵੀ ਸ਼ੋਪਿੰਗ ਕਰਾਓ, ਵਧੀਆ ਰੈਸਟੋਰੈਂਟਾਂ 'ਚ ਖਾਣਾ ਖਵਾਓ। ਤਾਂ ਉਹਨਾਂ ਦੀ ਸੁਣ ਕੇ ਚਲੋ ਬੰਦੇ ਨੂੰ ਹੁੰਦਾ ਹੀ ਆ ਵੀ ਚਲੋ ਜੇ ਮੂਡ ਚੇਂਜ ਹੋ ਜਾਵੇ, ਤਾਂ ਉਹਨੇ ਉੱਦਾਂ ਹੀ ਕਰਿਆ। 15 ਦਿਨ ਦਾ ਗੋਆ ਦਾ ਟਰਿੱਪ, ਵਧੀਆ ਮੋਲਾਂ 'ਚ ਸ਼ੋਪਿੰਗ ਕਰਵਾਈ। ਤਾਂ ਜਦ ਘਰੇ ਆਇਆ, ਦੇਖਿਆ ਜਨਾਨੀ ਦਾ ਮੂੰਹ, ਫੇਰ ਉੱਦਾਂ ਹੀ ਮੂਡ ਆਫ। ਤਾਂ ਉਹ ਫਿਰ ਇੱਕ ਦਿਨ ਆਪਦੇ ਵਕੀਲ ਨਾਲ ਸਲਾਹ ਕਰੀ ਉਹਨੇ, ਕਹਿੰਦਾ ਜੀ ਇੱਦਾਂ ਕਰੋ, ਤਲਾਕ ਦੇ ਪੇਪਰ ਤਿਆਰ ਕਰੋ ਇਹਦੇ, ਖਹਿੜਾ ਛੱਡੀਏ ਆਪਾਂ, ਇਹਦਾ ਤਾਂ ਸਾਲਾ ਮੂਡ ਆਫ ਹੀ ਰਹਿਣਾ। ਤਾਂ ਕੁਦਰਤੀ ਜਦੋਂ ਪਿੱਠ ਘੁਮਾ ਕੇ ਦੇਖਦਾ, ਉਹਦੇ 12 ਵਜੇ ਦੇਖ ਕੇ ਮੂੰਹ ਤੋਂ ਵੱਟ ਕੇ ਥੱਪੜ ਮਾਰਦਾ। ਉਹ ਸਵੇਰ ਦਾ ਤਾਂ ਹੁੰਦਾ ਹਾਲੇ ਟਾਈਮ, ਚਾਹ ਚੂਹ ਪੀਣੀ ਹੁੰਦੀ ਆ, ਤਾਂ ਕੁੱਟ ਦਿੰਦਾ ਉਹਨੂੰ ਫੜ ਕੇ। ਕੁੱਟਦਾ ਵੀ ਇੰਨਾ ਕੁ ਵੀ ਚੰਗੀ ਤਰ੍ਹਾਂ ਝਾਂਬਾ ਲਾਉਂਦਾ। ਜਦ ਝਾਂਬਾ ਚੰਗੀ ਤਰ੍ਹਾਂ ਲਹਿ ਜਾਂਦਾ ਤਾਂ ਜਨਾਨੀ ਉੱਠਦੀ ਆ, ਉੱਠ ਕੇ ਫਟਾਫਟ ਨਹਾਉਣ ਜਾਂਦੀ ਆ। ਨਹਾ ਕੇ ਆ ਕੇ ਲਿਪਸਟਿਕ ਲੁਪਸਟਿਕ ਕਰਕੇ ਆਪਦੇ ਘਰ ਵਾਲੇ ਲਈ ਚਾਹ ਬਣਾ ਕੇ, ਨਾਲ ਦੋ ਪਰੌਂਠੇ ਲਾਹ ਕੇ ਆਲੂ ਵਾਲੇ ਦਹੀਂ ਨਾਲ ਲੈ ਕੇ ਆ ਕੇ, ਲਓ ਜੀ ਖਾਓ ਜੀ, ਐਨ ਖੁਸ਼ ਹੋ ਕੇ। ਉਹ ਕਹਿੰਦਾ ਵੀ ਆਹ ਕੀ ਭੈਣ ਚੋਦਾ ਪੁੱਠੇ ਪਾਸਿਓਂ ਦਿਨ ਚੜ੍ਹ ਗਿਆ ਅੱਜ, ਵੀ ਅੱਜ ਤਾਂ ਸਭ ਤੋਂ ਵੱਧ ਗੁੱਸੇ ਹੋਣਾ ਚਾਹੀਦਾ ਤਾਂ ਮੈਂ ਇਹਦੇ ਸਾਹਮਣੇ ਤਲਾਕ ਦੀ ਗੱਲ ਕਰਕੇ ਹਟਿਆ, ਨਾਲੇ ਹੁਣ ਇਹਨੂੰ ਕੁੱਟ ਕੇ ਹਟਿਆ, ਇਹ ਮੇਰੀ ਸੇਵਾ ਕਰਦੀ ਆ, ਵੀ ਇਹ ਚੱਕਰ ਕੀ ਆ? ਤਾਂ ਉਹ ਬਹੁਤ ਖੁਸ਼ ਹੋ ਕੇ ਕਹਿੰਦੀ ਜੀ ਇਹ ਤੁਹਾਡੇ ਵੱਸ ਦੀ ਗੱਲ ਨਹੀਂ, ਨਾ ਮੇਰੇ ਵੱਸ ਦੀ ਗੱਲ ਆ। ਦਰਅਸਲ ਮੈਂ ਜਿਹੜੇ ਪਰਿਵਾਰ 'ਚੋਂ ਆਈ ਹਾਂ, ਉੱਥੇ ਜਨਾਨੀਆਂ ਦਾ ਇੱਜ਼ਤ ਮਾਣ ਇੱਦਾਂ ਹੀ ਹੁੰਦਾ ਆ। ਜਿਹੜੀ ਪਿਆਰ ਨਾਲ ਤੁਸੀਂ ਸਾਨੂੰ ਸਮਝਾਉਣਾ ਚਾਹੁੰਦੇ ਤੇ ਇਹ ਤਾਂ ਸਾਡੇ ਟੱਬਰ 'ਚ ਮੈਂ ਕਦੇ ਸਿੱਖੀ ਹੋਇਆ ਨਹੀਂ। ਮੈਂ ਤਾਂ ਸਿੱਖੀ ਓ ਆਹ ਤਰੀਕੇ ਨਾਲ ਪਿਆਰ ਕਰਨਾ ਜਿਹੜੇ ਤਰੀਕੇ ਨਾਲ ਤੁਸੀਂ ਮੈਨੂੰ ਅੱਜ ਕਰਿਆ।
ਵੀ ਇਹ ਗੱਲ ਆ, ਕਈ ਵਾਰ ਲੱਤਾਂ ਦੇ ਭੂਤ ਗੱਲਾਂ ਨਾਲ ਕਿੱਥੇ ਸਮਝਦੇ ਆ, ਹਨਾ? ਸੋ ਕਿੱਦਾਂ ਲੱਗੀ ਜ਼ਰੂਰ ਦੱਸ ਦਿਓ। ਵੀਡੀਓ ਦੇਖਣ ਲਈ ਧੰਨਵਾਦ ਆ ਸਾਰਿਆਂ ਦਾ।
ਟੋਪ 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 ਟੋਪੀ।
ਪਰਸੋਂ ਤਾਂ ਟੋਪੀ ਧੋਤੀ ਹਾਂ, ਨੂਰ ਸੋਫੇ ਤੇ ਰੱਖੀ ਹੈ, ਲੈ ਲਓ ਸਲੀਪਰ।
ਫਿਰ ਮੈਨੂੰ ਕੀ ਪਤਾ, ਮੈਨੂੰ ਕਿਹੜਾ ਦੱਸਿਆ ਤਾ। ਜੱਟਾ ਤੈਨੂੰ ਫੱਬਦੇ ਬੜੇ ਆ ਸੂਟ ਬੂਟੀਆਂ ਵਾਲੇ। ਗੱਲ ਤਾਂ ਸੱਚੀ ਆ ਬਾਈ, ਇਹ ਕਈਆਂ ਦੀ ਹਕੀਕਤ ਆ। ਦੂਏ ਲੋਟ ਨਹੀਂ ਮੰਨਣਾ, ਦੂਜੀ ਦੂਜੀ ਭਾਸ਼ਾ ਸਮਝਣੀ ਆ ਫਿਰ। ਉਹਦਾ ਕਹਿਣਾ ਰੋਟੀ ਨਹੀਂ ਖਾਣੀ, ਫਿਰ ਇਹਨਾਂ ਨੇ ਰੋਟੀ ਉਹ ਖਾਣੀ ਆ। ਸਮਝਦਾਰ ਤੁਸੀਂ ਆਪੇ ਆ। ਸੋ ਮਿਲਾਂਗੇ ਨਵੇਂ ਕਿਸੇ ਵੀਡੀਓ ਤੇ, ਨਵੇਂ ਕਿਸੇ ਕਨਸੈਪਟ ਤੇ ਬਹੁਤ ਜਲਦੀ। ਹੋ ਸਕਦਾ ਕੱਲ੍ਹ ਨੂੰ ਹੀ ਆ ਜਾਈਏ। ਕਈ ਵਾਰ ਗੈਪ ਪੈ ਜਾਂਦਾ ਨਾ, ਉਹ ਚਲੋ ਟਾਈਮ ਦਾ ਹੋ ਜਾਂਦਾ ਕਈ ਵਾਰ ਉੱਪਰ ਥੱਲੇ। ਹੁਣ ਰੋਟੀ ਖਾਣੀ ਹੈ ਜਾਂ ਰੋਟੀ ਖਾਣੀ ਹੈ, ਮਰਜ਼ੀ ਆ। ਚਲੋ।